ਸਟਾਰਟ।
ਪ੍ਰਭੂ ਦੇ ਪਵਿੱਤਰ ਨਾਮ ਦੀ ਤਾਰੀਫ ਹੋਵੇ। ਇੱਕ ਵਾਰ ਫਿਰ ਅਸੀਂ ਪ੍ਰਭੂ ਦੇ ਕਦਮਾਂ ਦੇ ਵਿੱਚ ਆਏ ਹਾਂ। ਅੱਜ ਦੇ ਧਿਆਨ ਦੇ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ, ਪਵਿੱਤਰ ਬਾਈਬਲ ਦੇ ਵਿੱਚੋਂ ਪੜ੍ਹਨ ਲਈ ਜਾ ਰਹੇ ਹਾਂ ਮੱਤੀ ਦੀ ਅੰਜੀਲ, ਉਸ ਦਾ 7 ਅਧਿਆਇ ਤੇ ਉਸ ਦਾ 24 ਵਚਨ। ਮੱਤੀ ਸੁਸਮਾਚਾਰ 7 का 24, Matthew chapter 7 verse 24।
ਸੋ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਚੱਲਦਾ ਹੈ, ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ, ਜਿਹਨੇ ਪੱਥਰ ਉੱਤੇ ਆਪਣਾ ਘਰ ਬਣਾਇਆ।
ਵੇਖੀਏ, ਇਸ ਜਗ੍ਹਾ ਤੇ ਲਿਖਿਆ ਹੈ ਕਿ ਧੰਨ ਹੈ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਚੱਲਦਾ ਹੈ। ਉਹ ਇੱਕ ਬੁੱਧਵਾਨ ਇਨਸਾਨ ਜਾਣਿਆ ਜਾਏਗਾ, ਜਿਹਨੇ ਆਪਣਾ ਘਰ ਪੱਥਰ ਦੇ ਉੱਤੇ ਬਣਾਇਆ। ਇਧਰ ਪ੍ਰਭੂ ਯੀਸ਼ੂ ਇੱਕ ਘਰ ਦੀ ਗੱਲ ਕਹਿ ਰਹੇ ਆ। ਸੋ ਘਰ ਜਿਹੜਾ ਆ, ਉਹ ਦੋ ਪ੍ਰਕਾਰ ਦਾ ਘਰ ਆ। ਜਦੋਂ ਅਸੀਂ ਅੱਗੇ ਪੜ੍ਹਾਂਗੇ, ਉੱਥੇ ਲਿਖਿਆ, ਜੋ ਮੇਰੇ ਇਹ ਵਚਨ ਸੁਣਦਾ ਪਰ ਉਹਨਾਂ ਉੱਤੇ ਚੱਲਦਾ ਨਹੀਂ। ਉਹ ਵੀ ਇੱਕ ਵਾਰੀ ਪੜ੍ਹ ਲਾਂਗੇ। 7 ਅਧਿਆਇ ਮੱਤੀ, ਉਸ ਦਾ 25, 26, 26 ਪੜ੍ਹ ਲਈਏ।
ਅਤੇ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਨਹੀਂ ਚੱਲਦਾ, ਹਾਂ, ਉਸ ਮੂਰਖ ਵਰਗਾ ਠਹਿਰਾਇਆ ਜਾਵੇਗਾ, ਜਿਹਨੇ ਆਪਣਾ ਘਰ ਰੇਤ ਉੱਤੇ ਬਣਾਇਆ।
ਵੇਖੀਏ, ਰੇਤ ਤੇ ਬਣਿਆ ਘਰ, ਚਟਾਨ ਤੇ ਬਣਿਆ ਘਰ, ਦੋਨੋਂ ਦੋ ਆ। ਧਿਆਨ ਦਈਏ, ਪ੍ਰਭੂ ਇਧਰ ਦੋ ਘਰ ਦੀ ਕੀ ਕਰ ਰਿਹਾ ਗੱਲ? ਚਟਾਨ ਤੇ ਬਣਿਆ ਘਰ, ਰੇਤ ਤੇ ਬਣਿਆ ਘਰ। ਜੋ ਚਟਾਨ ਤੇ ਬਣਿਆ ਘਰ ਆ, ਉਹ ਦੇ ਉੱਤੇ ਮੀਂਹ ਵਰਿਆ, ਹਨੇਰੀਆਂ ਆਈਆਂ, ਤੂਫਾਨ ਆਇਆ, ਉਸ ਘਰ ਨੂੰ ਧੱਕਾ ਮਾਰਿਆ, ਪਰ ਉਹ ਡਿੱਗਿਆ ਨਹੀਂ। ਉਸ ਦੀ ਨੀਂਹ ਚਟਾਨ ਦੇ ਉੱਤੇ ਆ। ਲੇਕਿਨ ਜਿਹੜਾ ਰੇਤ ਤੇ ਬਣਿਆ ਘਰ ਆ, ਉਹਦੇ ਉੱਤੇ ਮੀਂਹ ਆਇਆ, ਹਨੇਰੀਆਂ ਆਈਆਂ, ਉਸ ਘਰ ਨੂੰ ਧੱਕਾ ਮਾਰਿਆ ਤੇ ਉਹ ਘਰ ਦਾ ਵੱਡਾ ਨਾਸ਼ ਹੋ ਗਿਆ। ਦੋ, ਚਟਾਨ ਤੇ ਬਣਿਆ ਘਰ, ਰੇਤ ਤੇ ਬਣਿਆ ਘਰ। ਔਰ ਅਗਲੀ ਗੱਲ, ਬੁੱਧਵਾਨ ਨੇ ਘਰ ਚਟਾਨ ਤੇ ਬਣਾਇਆ ਤੇ ਮੂਰਖ ਨੇ ਰੇਤ ਤੇ ਬਣਾਇਆ। ਸੋ ਜੇ ਅਸੀਂ ਵਚਨ ਨੂੰ ਸੁਣ ਕੇ ਉਹਦੇ ਤੇ ਚੱਲਦੇ ਹਾਂ ਤੇ ਸਾਨੂੰ ਨਾਮ ਦਿੱਤਾ ਗਿਆ ਬੁੱਧਵਾਨ, ਤੇ ਜੇ ਅਸੀਂ ਵਚਨ ਸੁਣ ਕੇ ਉਹਦੇ ਉੱਤੇ ਨਹੀਂ ਚੱਲਦੇ ਤੇ ਸਾਨੂੰ ਨਾਮ ਦਿੱਤਾ ਗਿਆ ਮੂਰਖ। ਹੁਣ ਇਹ ਅਸੀਂ ਤੈਅ ਕਰਨਾ ਹੈ, ਅਸੀਂ ਬੁੱਧਵਾਨ ਆ ਜਾਂ ਫਿਰ ਮੂਰਖ ਹੈ। ਮੂਰਖ ਨੇ ਘਰ ਬਣਾਇਆ, ਬੁੱਧਵਾਨ ਨੇ ਘਰ ਬਣਾਇਆ। ਸੋ ਇਸਰਾਇਲ ਦੀ ਗੱਲ ਕਰਾਂਗੇ ਤਾਂ ਪ੍ਰਭੂ ਇੱਕ ਦੁਨੀਆ ਦੇ ਘਰ ਦੀ ਗੱਲ ਕਰਦੇ ਆ ਜਿਹਦੇ ਵਿੱਚ ਮਨੁੱਖ ਵਾਸ ਕਰਦਾ ਹੈ, ਤੇ ਉਹ ਘਰ ਜਿਹਦੀ ਨੀਂਹ ਚਟਾਨ ਦੇ ਉੱਤੇ ਆ। ਜਿਨ੍ਹਾਂ ਨੇ ਪਹਾੜ ਵੇਖਿਆ, ਪਹਾੜ ਦੇ ਨਾਲ ਹੀ ਮਿਲਦਾ ਜੁਲਦਾ ਚਟਾਨ ਹੈ। ਪਹਾੜ ਮਿੱਟੀ ਦਾ ਹੁੰਦਾ ਤੇ ਚਟਾਨ ਬੋਲੇ ਤੋਂ ਜਿੱਡਾ ਸਾਡਾ ਭਵਨ ਆ, ਇਹਦੋਂ ਵੀ ਡਬਲ ਐਡਾ ਵੱਡਾ ਪੱਥਰ, ਉਹਨੂੰ ਚਟਾਨ ਕਹਿੰਦੇ ਆ। ਤੇ ਚਟਾਨ ਦੇ ਉੱਤੇ ਨੀਂਹ ਰੱਖੀ ਹੈ ਘਰ ਦੀ, ਹਨੇਰੀ ਆਊਗੀ ਤੇ ਘੱਟਾ ਪਊਗਾ ਸਿਰਫ ਉੱਤੇ, ਮੀਂਹ ਪਊਗਾ ਤੇ ਘੱਟਾ ਧੁੱਪ ਜੂਗਾ, ਹਵਾ ਆਊਗੀ, ਤੂਫਾਨ ਆਊਗਾ ਤੇ ਚਟਾਨ ਨੂੰ ਹਿਲਾ ਨਹੀਂ ਸਕਦਾ। ਇਸ ਲਈ ਚਟਾਨ ਦੇ ਉੱਤੇ ਨੀਂਹ ਰੱਖੀ ਹੋਈ ਆ। ਉਹ ਆ ਇਸ ਧਰਤੀ ਤੇ ਰਹਿਣ ਵਾਲਾ ਘਰ ਜਿਹਦੇ ਵਿੱਚ ਮਨੁੱਖ ਕੀ ਕਰਦਾ ਹੈ? ਵਾਸ। ਲੇਕਿਨ ਪ੍ਰਭੂ ਇਸ ਨੂੰ ਆਤਮਿਕ ਤੌਰ ਤੇ ਵੇਖਾਂਗੇ ਕਿ ਆਤਮਿਕ ਘਰ ਜੋ ਪਰਮੇਸ਼ਵਰ ਦੇ ਰਹਿਣ ਦੇ ਲਈ ਹੈ। ਮਨੁੱਖ ਦੇ ਰਹਿਣ ਲਈ ਪੱਥਰ ਵਾਲਾ ਘਰ, ਇੱਟਾਂ ਦਾ ਘਰ, ਮਿੱਟੀ ਦਾ ਘਰ। ਪਰਮੇਸ਼ਵਰ ਦੇ ਰਹਿਣ ਦੇ ਲਈ ਆਤਮਿਕ ਘਰ, ਯਾਨੀ ਆਤਮਾਵਾਂ ਦਾ ਬਣਿਆ ਹੋਇਆ ਘਰ। ਸੋ ਮਨੁੱਖ ਦੇ ਜਿਹੜਾ ਸਰੀਰ ਆ, ਕਿਉਂਕਿ ਇੱਕ ਮਨੁੱਖ ਦੇ ਵਿੱਚ ਤਿੰਨ ਚੀਜ਼ਾਂ ਹੈ: ਸਰੀਰ, ਪ੍ਰਾਣ, ਆਤਮਾ। ਸਰੀਰ ਵਾਸ ਕਰਨ ਦੇ ਲਈ ਇਸ ਧਰਤੀ ਤੇ ਘਰ ਬਣਾਉਣੇ ਆ, ਰੀਝਾਂ ਲਾਉਣੇ ਆ, ਇੱਕ ਮੰਜ਼ਿਲ ਵੀ ਬਣਾਉਣੇ ਵਧੀਆ, ਦੋ ਮੰਜ਼ਿਲ ਵੀ ਬਣਾਉਣੇ ਆ, ਅਗਰ ਫੁਰਸਤ ਹੋਵੇ ਤੇ ਤਿੰਨ ਮੰਜ਼ਿਲਾਂ ਵੀ ਬਣਾਉਣੇ ਆ, ਵੱਟ ਕੱਢਦੇ ਆ। ਲੇਕਿਨ ਉਹ ਥੋੜੀ ਦੇਰ ਦਾ ਹੈ, 50 ਸਾਲ, 60 ਸਾਲ ਦਾ। ਜਿਹੜਾ ਸਾਡੀ ਆਤਮਾ ਦਾ ਘਰ ਆ, ਆਤਮਾ ਨੇ ਰਹਿਣਾ ਹੈ, ਉਹਨੂੰ ਕਹਿੰਦੇ ਸਵਰਗੀ, ਸਵਰਗੀ ਘਰ। ਸੋ ਆਤਮਾ ਜਿੱਦਾਂ ਇੱਟ ਜੁੜਦੀ ਆ ਤੇ ਸੰਸਾਰੀ ਘਰ ਬਣਦਾ ਹੈ, ਉਵੇਂ ਇੱਕ ਇੱਕ ਆਤਮਾ ਜੁੜ ਕੇ ਪਰਮੇਸ਼ਵਰ ਦੇ ਲਈ ਇੱਕ ਪਵਿੱਤਰ ਮੰਦਰ ਜਾਂ ਇੱਕ ਪਵਿੱਤਰ ਘਰ ਬਣ ਜਾਂਦਾ ਹੈ। ਸੋ ਇਫਸੀਆਂ ਦੀ ਪੱਤਰੀ, ਉਸ ਦਾ 2 ਅਧਿਆਏ ਤੇ ਉਸ ਦਾ 21 ਤੇ 22 ਵਚਨ। Ephesians chapter 2 verse 21, 22.
ਜਿਹਦੇ ਵਿੱਚ ਸਾਰੀ ਇਮਾਰਤ ਇੱਕ ਸੰਗ ਜੁੜ ਕੇ ਪ੍ਰਭੂ ਵਿੱਚ ਪਵਿੱਤਰ ਹੈਕਲ ਬਣਦੀ ਜਾਂਦੀ ਹੈ, ਜਿਸ ਵਿੱਚ ਤੁਸੀਂ ਵੀ ਆਤਮਾ ਵਿੱਚ ਪਰਮੇਸ਼ਵਰ ਦਾ ਭਵਨ ਹੋਣ ਲਈ ਇੱਕ ਸੰਗ ਬਣਾਏ ਜਾਂਦੇ ਹੋ।
इफिसियों की पत्री 2 का 21-22 हिंदी में पढ़ेंगे।
जिसमें सारी रचना एक साथ मिलकर प्रभु में एक पवित्र मंदिर बनती जाती है, जिसमें तुम भी आत्मा के द्वारा परमेश्वर का निवास स्थान होने के लिए एक साथ बनाए जाते हो।
ਮੈਂ ਸਹੀ ਨਹੀਂ ਪੜ੍ਹਿਆ। ਚਲਿਏ, ਸੋ ਫਿਰ ਇੱਕ ਵਾਰੀ ਪੜ੍ਹਾਂਗੇ ਪੰਜਾਬੀ ਚ।
ਜਿਹਦੇ ਵਿੱਚ ਸਾਰੀ ਇਮਾਰਤ ਇੱਕ ਸੰਗ ਜੁੜ ਕੇ
ਜਿਹਦੇ ਵਿੱਚ ਸਾਰੀ ਇਮਾਰਤ ਇੱਕ ਸੰਗ ਜੁੜ ਕੇ
ਪ੍ਰਭੂ ਵਿੱਚ ਪਵਿੱਤਰ ਹੈਕਲ ਬਣਦੀ ਜਾਂਦੀ ਹੈ।
ਪ੍ਰਭੂ ਦੇ ਵਿੱਚ ਪਵਿੱਤਰ ਹੈਕਲ ਯਾਨੀ ਪਵਿੱਤਰ ਮੰਦਰ ਬਣਦਾ ਜਾਂਦਾ ਹੈ।
ਜਿਸ ਵਿੱਚ ਤੁਸੀਂ ਵੀ ਆਤਮਾ ਵਿੱਚ ਪਰਮੇਸ਼ਵਰ ਦਾ ਭਵਨ ਹੋਣ ਲਈ ਇੱਕ ਸੰਗ ਬਣਾਏ ਜਾਂਦੇ ਹੋ।
ਆਤਮਿਕ ਭਵਨ ਜਾਂ ਫਿਰ ਆਤਮਿਕ ਘਰ। ਆਤਮਿਕ ਘਰ ਦਾ ਮਤਲਬ ਆਤਮਾ ਨਾਲ ਜੁੜਿਆ ਹੋਇਆ ਇੱਕ ਘਰ। ਉਦਾਹਰਨ, ਜਿਵੇਂ ਇੱਟ ਦੇ ਨਾਲ ਇੱਟ ਜੁੜਦੀ ਆ, ਇਸ ਧਰਤੀ ਤੇ ਘਰ ਬਣਾਉਣ ਲਈ ਉਸ ਦੇ ਵਿੱਚ ਸੀਮੈਂਟ ਲੱਗਦਾ ਹੈ, ਉਵੇਂ ਪਰਮੇਸ਼ਰ ਦੇ ਵਚਨ ਦੇ ਦੁਆਰਾ ਜਦੋਂ ਇੱਕ ਭਾਈ ਭੈਣ ਵਚਨ ਸੁਣਦਾ ਆ, ਇਹ ਵਚਨ ਉਹਦੀ ਆਤਮਾ 'ਚ ਜਾ ਕੇ ਕੰਮ ਕਰਦਾ ਆ, ਉਹ ਵਿਅਕਤੀ ਪ੍ਰਭੂ ਦੇ ਪ੍ਰੇਮ ਨਾਲ ਭਰਦਾ ਆ ਤੇ ਉਹਨੂੰ ਆਪਣੀ ਜ਼ਿੰਦਗੀ ਯਾਦ ਆਉਂਦੀ ਆ ਬੁਰੀ, ਉਹ ਆਪਣੇ ਪਾਪਾਂ ਤੋਂ ਕੀ ਕਰਦਾ ਹੈ? ਪਛਤਾਪ ਕਰਦਾ ਆ ਔਰ ਇਹ ਫੈਸਲਾ ਲੈਂਦਾ, ਪ੍ਰਭੂ, ਅੱਜ ਦੇ ਬਾਅਦ ਮੈਂ ਬੁਰੇ ਕੰਮ ਨਹੀਂ ਕਰੂੰਗੀ, ਨਹੀਂ ਕਰੂੰਗਾ। ਨੰਬਰ 1। ਨੰਬਰ 2, ਉਹ ਕਹਿੰਦਾ, ਹੇ ਪ੍ਰਭੂ ਯਿਸੂ, ਤੂੰ ਮੇਰਾ ਪਰਮੇਸ਼ਰ ਆ, ਤੂੰ ਮੇਰਾ ਬਣਾਉਣ ਵਾਲਾ ਆ ਤੇ ਤੂੰ ਮੇਰੇ ਲਈ ਸਵਰਗ ਤੋਂ ਉਤਰ ਆਇਆ ਤੇ ਤੂੰ ਮੇਰੇ ਲਈ ਸਲੀਬ ਤੇ ਜਾਨ ਦਿੱਤੀ ਆ। ਹੁਣ ਤੂੰ ਮੇਰੀ ਜ਼ਿੰਦਗੀ ਦਾ ਮਾਲਕ ਆ, ਤੂੰ ਮੇਰਾ ਮੁਕਤੀਦਾਤਾ ਆ। ਮੈਂ ਤੇਰੇ ਉੱਤੇ ਵਿਸ਼ਵਾਸ ਕਰਦਾ ਆ, ਜੀਊਂਗਾ ਵੀ ਤੇਰੇ ਲਈ, ਮਰੂੰਗਾ ਵੀ ਤੇਰੇ ਲਈ। ਸੋ ਜਦੋਂ ਉਹ ਇਹ ਫੈਸਲਾ ਲੈਂਦਾ ਹੈ, ਪ੍ਰਭੂ ਨੂੰ ਕਬੂਲ ਕਰਦਾ ਜਾਂ ਕਰਦੀ ਹੈ, ਫਿਰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ 'ਚ ਡੁਬਕੀ ਦਾ ਬਪਤਿਸਮਾ ਲੈਂਦਾ ਆ, ਤਦ ਉਹ ਇੱਕ ਜਿਉਂਦਾ ਪੱਥਰ ਬਣਦਾ ਆ।
ਭਵਨ ਬਣਾਉਣ ਦੇ ਲਈ, ਘਰ ਬਣਾਉਣ ਦੇ ਲਈ ਆਪਣੇ ਇੱਧਰ ਇੱਟਾਂ ਦਾ ਘਰ ਬਣਾਉਂਦੇ ਆ, ਲੇਕਿਨ ਕਈ ਜਗ੍ਹਾ ਤੇ ਪੱਥਰਾਂ ਦਾ ਕੀ ਬਣਦਾ ਹੈ? ਘਰ। ਤੁਸੀਂ ਵੇਖਿਆ ਹੋਊਗਾ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਪੱਥਰ ਕੱਟ ਕੇ ਉਹਨਾਂ ਦਾ ਕੀ ਬਣਦਾ ਹੈ? ਇੱਕ ਜ਼ਬਰਦਸਤ ਘਰ ਬਣਦਾ ਹੈ। ਇਧਰ ਪ੍ਰਭੂ ਵੀ ਪੱਥਰ ਦੀ ਗੱਲ ਕੀ ਕਰਦੇ ਆ? ਸਮਝਾਉਂਦੇ ਆ। ਸੋ ਜਿਹੜਾ ਪ੍ਰਭੂ ਪਰਮੇਸ਼ਰ ਦੇ ਰਹਿਣ ਦੇ ਲਈ ਘਰ ਬਣ ਗਿਆ ਆ, ਬਣ ਡਿਆ ਆ, ਉਹ ਜਿਹਦੇ ਅੰਦਰ ਪਰਮੇਸ਼ਰ ਦਾ ਵਚਨ ਆਇਆ ਆ, ਜੋ ਵਚਨ ਤੋਂ ਪੈਦਾ ਹੋਈ ਜਾਂ ਹੋਇਆ, ਜਿਹਦੀ ਜ਼ਿੰਦਗੀ ਬਦਲ ਗਈ, ਉਹ ਇੱਕ ਜਿੰਦਾ ਆਤਮਾ ਹੈ, ਉਹ ਇੱਕ ਜਿਉਂਦਾ ਪੱਥਰ ਆ। ਸੋ ਫਿਰ ਉਹ ਜੁੜ ਕੇ, ਜੁੜਨ ਦਾ ਮਤਲਬ ਮਸੀਹ ਦਾ ਪਿਆਰ। ਕੋਈ ਕਿਸੇ ਪਿੰਡ ਦਾ ਹੈ, ਕੋਈ ਕਿਸੇ ਪਿੰਡ ਦਾ, ਕੋਈ ਪੜ੍ਹਿਆ ਹੈ, ਕੋਈ ਅਨਪੜ੍ਹ ਆ, ਕੋਈ ਆਫੀਸਰ ਆ, ਕੋਈ ਮਜ਼ਦੂਰ ਆ, ਦੋਨੋਂ ਇੱਕ ਦੂਸਰੇ ਨੂੰ ਪ੍ਰਭੂ ਦੇ ਪਿਆਰ ਦੇ ਨਾਲ ਜਦੋਂ ਮਨ ਤੋਂ ਇੱਕ ਹੁੰਦੇ ਆ, ਤੇ ਇਹ ਇੱਕ ਸੰਗ ਜੁੜ ਕੇ ਪ੍ਰਭੂ ਦੇ ਲਈ ਇੱਕ ਪਵਿੱਤਰ ਮੰਦਰ ਜਾਂ ਫਿਰ ਆਤਮਿਕ ਘਰ ਬਣਦਾ ਜਾਂਦਾ ਹੈ। ਇਹ ਹੈ ਇਸ ਵਚਨ ਦਾ ਮਤਲਬ। ਜਿਹਦੇ ਲਈ ਜਦੋਂ ਆਪਾਂ ਘਰ ਬਣਾਉਂਦੇ ਆ ਤੇ ਫਿਰ ਸਭ ਤੋਂ ਪਹਿਲਾਂ ਨੀਂਹ ਰੱਖਦੇ ਆ। ਜਿਸ ਘਰ ਦੀ ਨੀਂਹ ਮਜ਼ਬੂਤ ਆ, ਉਹ ਘਰ ਕਦੀ ਵੀ ਡਿੱਗਦਾ ਨਹੀਂ। ਸੋ ਨੀਂਹ ਕਾਹਦੇ ਤੇ ਹੋਣੀ ਆ? ਪੱਥਰ ਤੇ ਇੱਥੇ ਲਿਖਿਆ ਹੈ। ਤੇ ਪੱਥਰ ਕੌਣ ਹੈ? ਪ੍ਰਭੂ ਯਿਸੂ ਮਸੀਹ, ਆਤਮਿਕ ਪੱਥਰ। ਸੋ ਦੂਸਰਾ ਕੁਰਿੰਥੀਆਂ ਉਸ ਦਾ 10 ਅਧਿਆਇ, ਉਸ ਦਾ 4 ਤੇ 5 ਵਚਨ। दूसरी कुरिन्थियों की पत्री 10 का 4 और 5, Second Corinthians chapter 10 verse 4 और 5।
ਇਸ ਲਈ ਜੋ ਸਾਡੇ ਯੁੱਧ ਦੇ ਸ਼ਸਤਰ ਸਰੀਰ
ਨਾ, ਨਾ, ਨਾ। ਹਾਂ, ਪਹਿਲਾ ਕੁਰਿੰਥੀਆਂ 10 ਦਾ 4-5 ਹੋਊਗਾ। ਪਹਿਲਾ ਕੁਰਿੰਥੀਆਂ 10 ਦਾ 4-5, ਮਾਫ ਕਰਨਾ, ਪਹਿਲਾ ਕੁਰਿੰਥੀਆਂ 10 ਦਾ 4 ਔਰ 5।
ਅਤੇ ਸਭਨਾਂ ਨੇ ਇੱਕੋ ਆਤਮਿਕ ਜਲ ਪੀਤਾ, ਕਿਉਂ ਜੋ ਉਹਨਾਂ ਨੇ ਉਸ ਆਤਮਿਕ ਪੱਥਰ ਤੋਂ ਜਲ ਪੀਤਾ ਜਿਹੜਾ ਉਹਨਾਂ ਦੇ ਮਗਰ ਮਗਰ ਚੱਲਦਾ ਸੀ, ਅਤੇ ਉਹ ਪੱਥਰ ਮਸੀਹ ਹੈ ਸੀ। ਪਰੰਤੂ ਪਰਮੇਸ਼ਵਰ ਉਹਨਾਂ
ਬਸ, ਆਮੀਨ। ਸੋ ਮੈਂ ਇੱਥੇ ਭੁੱਲ ਗਿਆ, ਪਹਿਲਾ ਕੁਰਿੰਥੀ 10 ਦਾ 4-5 ਹੈ। पहली कुरिन्थियों की पत्री 10 का 4 और 5।
और सबने एक ही आत्मिक जल पिया, क्योंकि वे उस आत्मिक चट्टान से पीते थे जो उनके साथ साथ चलती थी, और वह चट्टान मसीह था।
ਆਮੀਨ। ਆਤਮਿਕ ਚਟਾਨ ਕੌਣ ਸੀ? ਪ੍ਰਭੂ ਯਿਸੂ ਮਸੀਹ। ਸੋ ਇਹ ਆਤਮਿਕ ਚਟਾਨ ਦੇ ਉੱਤੇ ਵਿਸ਼ਵਾਸ ਕਰਨ ਵਾਲਾ ਵਿਅਕਤੀ ਵਿਸ਼ਵਾਸ ਦੇ ਨਾਲ ਕੀ ਰੱਖਦਾ ਹੈ? ਨੀਂਹ। ਆਪਣੀ ਨੀਂਹ, ਆਪਣੇ ਘਰ ਦੀ ਨੀਂਹ ਕਿਹਦੇ ਉੱਤੇ ਆ? ਜਿਉਂਦੇ ਪੱਥਰ ਦੇ ਉੱਤੇ। ਆਤਮਿਕ ਪੱਥਰ ਜੋ ਪ੍ਰਭੂ ਯਿਸੂ ਆ। ਸੋ ਪਹਿਲਾ ਪਤਰਸ ਅਧਿਆਇ 2 ਵਚਨ 4 ਤੇ 5। First Peter chapter 2 verse 4 ਔਰ 5।
ਜਿਹਦੇ ਕੋਲ ਤੁਸੀਂ ਆਏ ਹੋ, ਜਾਣੋ ਇੱਕ ਜਿਉਂਦੇ ਪੱਥਰ ਕੋਲ, ਜਿਹੜਾ ਮਨੁੱਖਾਂ ਕੋਲੋਂ ਤਾਂ ਰੱਦਿਆ ਗਿਆ, ਪਰੰਤੂ ਪਰਮੇਸ਼ਵਰ ਦੇ ਭਾਣੇ ਚੁਣਿਆ ਹੋਇਆ ਅਤੇ ਅਮੋਲਕ ਹੈ। ਤੁਸੀਂ ਆਪ ਵੀ ਜਿਉਂਦੇ ਪੱਥਰਾਂ ਦੀ ਨਿਆਈਂ ਹੋ ਕੇ ਆਤਮਿਕ ਘਰ ਉਸਰਦੇ ਜਾਓ, ਭਈ ਜਾਜਕਾਂ ਦੀ ਪਵਿੱਤਰ ਮੰਡਲੀ ਬਣੋ, ਤਾਂ ਜੋ ਤੁਸੀਂ ਉਹ ਆਤਮਿਕ ਬਲੀਦਾਨ ਚੜ੍ਹਾਓ ਜਿਹੜੇ ਯਿਸੂ ਮਸੀਹ ਦੇ ਰਾਹੀਂ ਪਰਮੇਸ਼ਵਰ ਨੂੰ ਭਾਉਂਦੇ ਹਨ।
ਆਮੀਨ। ਇੱਥੇ ਲਿਖਿਆ, ਤੁਸੀਂ ਇੱਕ ਜਿਉਂਦੇ ਪੱਥਰ ਦੇ ਕੋਲ ਆਏ ਹੋ। ਧਿਆਨ ਦੇਵਾਂਗੇ, ਪਰਮੇਸ਼ਵਰ ਦੇ ਲਈ ਜੋ ਆਤਮਿਕ ਘਰ ਬਣ ਰਿਹਾ ਹੈ, ਤੁਸੀਂ ਇੱਕ ਜਿਉਂਦੇ ਪੱਥਰ ਦੇ ਕੋਲ ਆਏ ਹੋ। ਜਿਉਂਦਾ ਪੱਥਰ ਪ੍ਰਭੂ ਯਿਸੂ। ਨੀਂਹ ਪੱਥਰ ਕੌਣ ਹੈ? ਪ੍ਰਭੂ ਯਿਸੂ। ਜਿਉਂਦਾ ਪੱਥਰ, ਜਿਉਂਦਾ ਪੱਥਰ ਕਿਉਂ ਕਿਹਾ ਗਿਆ? ਕਿਉਂਕਿ ਜਦ ਮਨੁੱਖ ਬਣ ਕੇ ਇਸ ਧਰਤੀ ਦੇ ਉੱਤੇ ਪ੍ਰਭੂ ਯਿਸੂ ਚੱਲ ਰਹੇ ਸੀ, ਉਸ ਵਕਤ ਮਨੁੱਖਾਂ ਨੇ, ਸਰਕਾਰ ਨੇ ਤੇ ਸ਼ੈਤਾਨੀ ਸ਼ਕਤੀਆਂ ਨੇ ਪ੍ਰਭੂ ਨੂੰ ਫੜ ਕੇ, ਮਾਰ ਕੁਟਾਈ ਕਰਕੇ, ਸਲੀਬ ਚੜ੍ਹਾ ਕੇ ਆਪਣੀ ਵੱਲੋਂ ਖਤਮ ਕਰ ਦਿੱਤਾ, ਮਾਰ ਦਿੱਤਾ ਔਰ ਉਹਦਾ ਸਰੀਰ ਕਬਰ 'ਚ ਰੱਖ ਦਿੱਤਾ। ਫਿਰ ਵੀ ਉਹ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ, ਕਿਉਂਕਿ ਪਰਮੇਸ਼ਵਰ ਨੂੰ ਕੋਈ ਮਾਰ ਨਹੀਂ ਸਕਦਾ। ਇਹ ਜਿੰਦਾ ਪਰਮੇਸ਼ਰ ਮਨੁੱਖ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਆਇਆ ਆ। ਯਿਸੂ ਮਸੀਹ ਗੁਰੂਆਂ ਵਿੱਚੋਂ ਗੁਰੂ ਨਹੀਂ, ਨਬੀਆਂ ਚੋਂ ਨਬੀ ਨਹੀਂ, ਇਹ ਦੇਵਤਿਆਂ ਵਿੱਚੋਂ ਦੇਵਤਾ ਨਹੀਂ, ਇਹ ਜਿੰਦਾ ਪਰਮੇਸ਼ਰ ਯਹੋਵਾ ਮਨੁੱਖ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਆਇਆ ਆ। ਇਹ ਕਿਉਂ ਆਇਆ ਆ? ਇਹ ਸਾਰੇ ਜਗਤ ਨੂੰ ਮੌਤ ਤੋਂ ਛੁਡਾ ਕੇ ਹਮੇਸ਼ਾ ਦਾ ਜੀਵਨ ਦੇਣ ਲਈ ਆਇਆ ਆ।
ਇਸ ਵਿੱਚ ਅਨੰਤ ਜੀਵਨ ਆ। ਇਸ ਕਰਕੇ ਇਹ ਜਿੰਦਾ ਪਰਮੇਸ਼ਰ ਆ, ਇਹਨੂੰ ਕੋਈ ਮਾਰ ਨਹੀਂ ਸਕਦਾ। ਇਹਨੇ ਖੁਦ ਮਨੁੱਖ ਬਣ ਕੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਸੋ ਇਸ ਲਈ ਇਹਨੂੰ ਕਹਿੰਦੇ ਜਿਉਂਦਾ ਪੱਥਰ, ਕਿਉਂਕਿ ਇਸ ਜਿਉਂਦੇ ਪੱਥਰ ਨੂੰ, ਪ੍ਰਭੂ ਯਿਸੂ ਨੂੰ ਨਾ ਸਰੀਰਕ ਮੌਤ ਮਾਰ ਸਕੀ, ਨਾ ਹੀ ਪਤਾਲ। ਪ੍ਰਾਣ ਆਤਮਾ ਦੀ ਮੌਤ ਆ, ਤੜਫਣ ਵਾਲੀ ਅੱਗ, ਉਹ ਦੂਜੀ ਮੌਤ ਆ। ਸਰੀਰ ਦੀ ਮੌਤ, ਆਤਮਾ ਦੀ ਮੌਤ, ਇਹ ਦੋਵਾਂ ਮੌਤਾਂ ਉੱਤੇ ਜੈ ਪਾ ਕੇ ਜਿੰਦਾ ਸਵਰਗ ਦੇ ਵਿੱਚ ਉਠਾਇਆ ਗਿਆ ਆ। ਇਸ ਲਈ ਇਹ ਜਿਉਂਦਾ ਪੱਥਰ ਆ। ਇਸ ਲਈ ਜਿਨ੍ਹਾਂ ਨੇ ਇਹਨੂੰ ਜਾਣ ਲਿਆ, ਜਿਨ੍ਹਾਂ ਨੇ ਇਹਦੇ ਉੱਤੇ ਨੀਂਹ ਰੱਖੀ ਆ, ਜਿਨ੍ਹਾਂ ਨੇ ਇਹਦੇ ਉੱਤੇ ਵਿਸ਼ਵਾਸ ਕੀਤਾ ਆ, ਉਹਨਾਂ ਦਾ ਆਤਮਾ ਪ੍ਰਾਣ ਸਦਾ ਲਈ ਜਿੰਦਾ ਹੋ ਗਿਆ ਆ। ਉਹ ਕਦੀ ਮਰ ਨਹੀਂ ਸਕਦੇ। ਬਿਮਾਰੀ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦੀ। ਦੁਨੀਆ ਦਾ ਵਿਰੋਧ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦਾ। ਸ਼ੈਤਾਨੀ ਸ਼ਕਤੀਆਂ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦੀਆਂ। ਇਸ ਲਈ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਨ ਵਾਲੇ ਭਾਈਓ ਭੈਣੋ, ਸਾਨੂੰ ਸਮਝ ਆ ਜਾਏ, ਅਸੀਂ ਜਿੰਦੇ ਪੱਥਰ ਦੇ ਉੱਤੇ ਵਿਸ਼ਵਾਸ ਕਰਕੇ ਅਸੀਂ ਵੀ ਜਿੰਦੇ ਪੱਥਰ ਬਣ ਚੁੱਕੇ ਹਾਂ। ਇਸ ਲਈ ਲਿਖਿਆ, ਤੁਸੀਂ ਜਿਉਂਦੇ ਪੱਥਰਾਂ ਦੀ ਨਿਆਈਂ ਇੱਕ ਆਤਮਿਕ ਘਰ ਬਣਦੇ ਜਾਂਦੇ ਹੋ। ਜਦ ਮੈਨੂੰ ਇਹ ਸਮਝ ਆ ਜੂਗੀ, ਮੈਂ ਜਿਉਂਦਾ ਪੱਥਰ ਆ, ਮਸੀਹ ਦਾ ਜੀਵਨ ਮੇਰੇ ਅੰਦਰ ਆ ਗਿਆ ਆ, ਇਹ ਦੁਨੀਆ ਦੀ ਬਿਮਾਰੀਆਂ, ਭੁੱਖ ਤੇ ਮੇਰਾ ਕੁਝ ਵਿਗਾੜ ਨਹੀਂ ਸਕਦੀ, ਦੁਨੀਆ ਦਾ ਵਿਰੋਧ ਮੇਰਾ ਕੁਝ ਕਰ ਨਹੀਂ ਸਕਦਾ। ਇਹ ਮਿੱਟੀ ਦਾ ਸਰੀਰ ਟੁੱਟ ਵੀ ਜਾਏ ਤੋ ਵੀ ਮੇਰਾ ਆਤਮਾ ਪ੍ਰਾਣ ਜਿਹੜਾ ਆ, ਉਹ ਅਮਰ ਹੋ ਗਿਆ ਆ, ਉਹ ਸਦਾ ਤੱਕ ਪਰਮੇਸ਼ਰ ਦੇ ਨਾਲ ਜਾਣ ਦੇ ਯੋਗ ਬਣ ਗਿਆ ਆ। ਜਦ ਇਹ ਸਾਨੂੰ ਸਮਝ ਆ ਜੂਗੀ, ਫਿਰ ਅਸੀਂ ਕਦੀ ਡਾਵਾਂਡੋਲ ਨਹੀਂ ਹੋਵਾਂਗੇ, ਕਿਉਂਕਿ ਮੇਰਾ ਉਹ ਘਰ ਆ ਜੋ ਕਦੀ ਡਿੱਗ ਨਹੀਂ ਸਕਦਾ। ਦੁਨੀਆ ਦੇ ਘਰ ਜਿਹੜੇ ਉਹ ਡਿੱਗ ਸਕਦੇ ਆ। ਤੂਫਾਨ, ਮੀਂਹ, ਹਨੇਰੀਆਂ ਜਦੋਂ ਆਉਂਦੀਆਂ ਤੇ ਘਰ ਕੀ ਹੋ ਜਾਂਦੇ ਆ? ਡਿੱਗਦੇ ਆ। ਜਿਹੜਾ ਚਟਾਨ ਤੇ ਬਣਿਆ ਘਰ, ਉਹ ਕਦੀ ਨਹੀਂ ਡਿੱਗਦਾ। ਸੋ ਚਟਾਨ ਕੌਣ ਹੈ? ਪ੍ਰਭੂ ਯੀਸ਼ੂ। ਮੇਰਾ ਵਿਸ਼ਵਾਸ ਪ੍ਰਭੂ ਦੇ ਕੰਮਾਂ ਤੇ ਨਹੀਂ ਹੋਣਾ। ਅੱਜ ਦੁਨੀਆ ਭਰ ਦੇ ਵਿੱਚ ਪ੍ਰਭੂ ਦੇ ਦਾਸ ਲੋਕ ਪ੍ਰਭੂ ਦੇ ਕੰਮਾਂ ਦਾ ਪ੍ਰਚਾਰ ਕਰ ਰਹੇ ਆ। ਉਹ ਪ੍ਰਭੂ ਨੇ ਆਹ ਕਰ ਦਿੱਤਾ, ਪ੍ਰਭੂ ਨੇ ਆਹ ਕਰ ਦਿੱਤਾ। ਮੇਰੇ ਪਿਆਰਿਓ, ਪ੍ਰਭੂ ਦੇ ਕੰਮਾਂ ਦੇ ਉੱਤੇ ਨਾ ਵਿਸ਼ਵਾਸ ਕਰਕੇ ਖਲੋਈਏ। ਪ੍ਰਭੂ ਯੀਸ਼ੂ ਕੌਣ ਆ, ਉਹਦੇ ਉੱਤੇ ਖਲੋ ਜਾਈਏ। ਉਹਦੀ ਤਾਕਤ ਕਿੰਨੀ ਆ, ਉਹ ਕੀ ਕਰ ਸਕਦਾ ਆ, ਉਹਦਾ ਮੇਰੇ ਨਾਲ ਰਿਸ਼ਤਾ ਕੀ ਆ। ਜਦ ਮੈਨੂੰ ਉਹ ਸਮਝ ਆ ਜੂਗੀ, ਫਿਰ ਮੈਂ ਉਹਦੇ ਕੰਮਾਂ ਤੇ ਖੁਸ਼ ਹੋਊਂਗਾ ਨਹੀਂ।
ਅੱਜ 100 ਚੋਂ 80 ਲੋਕ ਉਹਦੇ ਕੰਮਾਂ ਦਾ ਕੀ ਕਰਦੇ ਆ? ਪ੍ਰਚਾਰ ਕਰ ਰਹੇ ਆ ਕਿ ਉਹਨੇ ਆਹ ਕਰ ਦਿੱਤਾ, ਉਹਨੇ ਆਹ ਕਰ ਦਿੱਤਾ, ਉਹ ਆਹ ਕਰ ਦੂਗਾ। ਉਹ ਹੈ ਕੌਣ? ਉਹਨੂੰ ਜਾਣਨਾ ਕੀ ਹੈ? ਜ਼ਰੂਰੀ। ਜਦ ਮੈਨੂੰ ਇਹ ਸਮਝ ਆ ਗਈ, ਮੇਰਾ ਪਰਮੇਸ਼ਰ ਜਿੰਦਾ ਪਰਮੇਸ਼ਰ ਹੈ, ਉਹ ਮੇਰੇ ਨਾਲ ਖੜਾ ਹੋਊਗਾ। ਦੁੱਖ ਦੇ ਵਿੱਚ, ਭੁੱਖ ਦੇ ਵਿੱਚ, ਬਿਮਾਰੀ ਦੇ ਵਿੱਚ, ਵਿਰੋਧ ਦੇ ਵਿੱਚ ਉਹ ਮੇਰੇ ਨਾਲ ਖੜਾ ਆ। ਮੈਂ ਕਦੀ ਡਰੂੰਗਾ ਹੀ ਨਹੀਂ। ਉਹਨੇ ਮੈਨੂੰ ਲਿਖ ਕੇ ਦਿੱਤਾ ਆ, ਤੂੰ ਨਾ ਡਰ, ਮੈਂ ਤੇਰੇ ਅੰਗ ਸੰਗ ਆ। ਤੂੰ ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਆ। ਫਿਰ ਮੈਂ ਕਿਉਂ ਡਰਾਂ? ਫਿਰ ਮੈਂ ਕਿਉਂ ਘਬਰਾਵਾਂ? ਕਿਉਂਕਿ ਉਹ ਜਿੰਦਾ ਆ। ਉਹ ਜੇਲ੍ਹ ਦੇ ਵਿੱਚ ਵੀ ਆਪਣੇ ਲੋਕਾਂ ਦੇ ਨਾਲ ਖੜਾ ਹੁੰਦਾ ਹੈ। ਉਹ ਅੱਗ ਦੇ ਵਿੱਚ ਵੀ ਆਪਣੇ ਲੋਕਾਂ ਨਾਲ ਖੜਾ ਹੋ ਜਾਂਦਾ ਆ। ਉਹ ਨਦੀ ਦੇ ਵਿੱਚ ਵੀ ਆਪਣੇ ਲੋਕਾਂ ਨਾਲ ਖੜਾ ਹੁੰਦਾ ਆ। ਉਹਨੇ ਲਿਖ ਕੇ ਦਿੱਤਾ ਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ ਦੇ ਵਿੱਚ ਇਕੱਠੇ ਹੋਣਗੇ, ਮੈਂ ਉਹਨਾਂ ਦੇ ਵਿੱਚ ਹਾਜ਼ਰ ਹਾਂ। ਅਸੀਂ ਜਿਉਂਦੇ ਪੱਥਰ ਤੇ, ਜਿਉਂਦੀ ਚਟਾਨ ਤੇ ਕੀ ਕੀਤਾ ਆ? ਵਿਸ਼ਵਾਸ ਕੀਤਾ ਆ। ਇਫਸੀਆਂ ਦੀ ਪੱਤਰੀ 2 ਅਧਿਆਇ, ਉਸ ਦਾ 20 ਵਚਨ ਪੜ੍ਹੀਏ। Ephesians chapter 2 verse 20। ਅਫਸੀਓਂ ਕੀ ਪੱਤਰੀ 2 का 20।
ਅਤੇ ਰਸੂਲਾਂ ਤੇ ਨਬੀਆਂ ਦੀ ਨੀਂਹ ਉੱਤੇ ਬਣੇ ਹੋਏ ਹੋ, ਜਿਹਦੇ ਖੂੰਜੇ ਦਾ ਪੱਥਰ ਆਪ ਮਸੀਹ ਯੀਸ਼ੂ ਹੈ।
ਖੂੰਜੇ ਦਾ ਪੱਥਰ ਮਸੀਹ ਯੀਸ਼ੂ ਆਪ ਹੈ।
और प्रेरितों और भविष्यद्वक्ताओं की नींव पर, जिसके कोने का पत्थर मसीह यीशु स्वयं ही है, बनाए गए हो।
स्वयं कोने का पत्थर, यानी नींह पत्थर। ਯਸ਼ਾਇਆ 28 ਦੀ 16। Isaiah chapter 28 verse 16।
ਇਸ ਲਈ ਪ੍ਰਭੂ ਯਹੋਵਾ ਫਰਮਾਉਂਦਾ ਹੈ, ਵੇਖੋ, ਮੈਂ ਸਿਯੋਨ ਵਿੱਚ ਇੱਕ ਪੱਥਰ, ਇੱਕ ਪਰਖਿਆ ਹੋਇਆ ਪੱਥਰ, ਇੱਕ ਅਮੋਲਕ ਖੂੰਜੇ ਦਾ ਪੱਥਰ, ਪੱਕੀ ਨੀਂਹ ਦਾ ਧਰਦਾ ਹਾਂ। ਜਿਹੜਾ ਪ੍ਰਤੀਤ ਕਰਦਾ ਹੈ, ਉਹ ਕਾਹਲੀ ਨਹੀਂ ਕਰਦਾ।
ਆਮੀਨ। ਪਰਖਿਆ ਹੋਇਆ ਪੱਥਰ, ਕੋਨੇ ਦਾ ਪੱਥਰ, ਜਿਉਂਦਾ ਪੱਥਰ ਮੈਂ ਕਿੱਥੇ ਨੀਂਹ ਰੱਖ ਰਿਹਾ ਹਾਂ? ਸਿਯੋਨ ਦੇ ਵਿੱਚ ਨੀਂਹ ਰੱਖ ਰਿਹਾ। ਮੈਂ ਇਥੋਂ ਦਾ ਹੈ ਹੀ ਨਹੀਂ, ਮੈਂ ਇਥੋਂ ਦੀ ਹੈ ਹੀ ਨਹੀਂ, ਮੈਂ ਸਵਰਗ ਦਾ ਹਾਂ। ਸਵਰਗ ਮੇਰੇ ਨਾਲ ਖੜਾ ਆ। ਮੈਂ ਸਵਰਗ ਦੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ ਆ। ਜੋ ਕਹਿੰਦਾ ਆ, ਨਾ ਮੈਂ ਤੈਨੂੰ ਛੱਡੂੰਗਾ ਔਰ ਨਾ ਤੈਨੂੰ ਤਿਆਗੂੰਗਾ। ਜਿਹੜਾ ਕਹਿੰਦਾ ਆ, ਸੁਰਗ ਤੇ ਧਰਤੀ ਦਾ ਸਾਰਾ ਅਧਿਕਾਰ ਮੈਨੂੰ ਦਿੱਤਾ ਗਿਆ ਆ, ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਤੇ ਉਹਨਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ 'ਚ ਬਪਤਿਸਮਾ ਦੇ ਦਿਓ। ਉਹਨਾਂ ਨੂੰ ਇਹ ਸਾਰੀਆਂ ਗੱਲਾਂ ਮੰਨਣੀਆਂ ਸਿਖਾਓ। ਮੈਂ ਯੁੱਗ ਦੇ ਅੰਤ ਤੀਕ ਹਰ ਵੇਲੇ ਤੁਹਾਡੇ ਨਾਲ ਹਾਂ। ਇਹ ਆ ਕਹਿਣਾ ਪ੍ਰਭੂ ਯਿਸੂ ਦਾ, ਜਿਉਂਦੇ ਪੱਥਰ ਦਾ। ਫਿਰ ਮੈਂ ਕਿਉਂ ਡਰਾਂ? ਮੇਰੇ ਪਿਆਰਿਓ, ਇੱਕ ਮਰੇ ਇਨਸਾਨ ਨੂੰ, ਜੋ ਪਾਪ ਦੇ ਕਾਰਨ ਮਰ ਗਿਆ ਜਾਂ ਮਰ ਗਈ ਆ, ਉਹਨੂੰ ਅੱਜ ਹਮੇਸ਼ਾ ਦਾ ਜੀਵਨ ਚਾਹੀਦਾ ਹੈ। ਮੈਂ ਤੁਹਾਨੂੰ ਉਦਾਹਰਨ ਦੱਸ ਕੇ ਸਮਾਪਤ ਕਰਨਾ ਚਾਹੂੰਗਾ। ਇਸ ਆਦਮੀ ਨੂੰ ਵੇਖੋ, ਇਹ ਪਾਪਾਂ ਅਪਰਾਧਾਂ ਵਿੱਚ ਮਰਿਆ ਹੋਇਆ ਹੈ। ਪਾਪਾਂ ਅਪਰਾਧਾਂ ਦੇ ਕਾਰਨ ਇਹ ਮਰਿਆ ਹੋਇਆ ਹੈ। ਇਸ ਮਰੇ ਇਨਸਾਨ ਨੂੰ ਕੀ ਚਾਹੀਦਾ ਹੈ? ਜੀਵਨ। ਧਿਆਨ ਦੇ ਕੇ ਵੇਖੀਏ, ਅੱਜ ਪ੍ਰਭੂ ਦੇ ਦਾਸ ਹਮੇਸ਼ਾ ਦੇ ਜੀਵਨ ਦੀ ਗੱਲ ਨਹੀਂ ਕਰਦੇ। ਉਹ ਆਂਹਦੇ, ਪ੍ਰਭੂ ਤੈਨੂੰ ਬੜੀ ਨੌਕਰੀ ਦੇਣ ਜਾ ਰਿਹਾ ਆ। ਇਹ ਮਰੇ ਨੂੰ ਕੀ ਮਿਲ ਰਹੀ ਹੈ? ਨੌਕਰੀ। ਪ੍ਰਭੂ ਤੈਨੂੰ ਬੜੀ ਕਾਰ ਦੇਣ ਜਾ ਰਿਹਾ ਆ। ਇਹ ਪ੍ਰਭੂ ਤੈਨੂੰ ਬੜਾ ਘਰ ਦੇਣ ਜਾ ਰਿਹਾ ਆ। ਇਹ ਉਦਾਹਰਣ ਹੈ। ਇਹ ਆਦਮੀ ਕੀ ਹੈ? ਮਰਿਆ। ਮਰੇ ਨੂੰ ਬਾਹਰ ਦੇ ਮੁਲਕ ਘੱਲੀ ਜਾਂਦੇ ਆ, ਮਰੇ ਨੂੰ ਬਰਕਤਾਂ ਦਿੱਤੀ ਜਾਂਦੇ ਆ, ਮਰੇ ਨੂੰ ਆਖੀ ਜਾਂਦੇ ਆ, ਤੈਨੂੰ ਆਹ ਮਿਲਣ ਵਾਲਾ ਆ। ਪ੍ਰਭੂ ਦੇ ਦਾਸੋ, ਨਾਸ਼ਵਾਨ ਬਰਕਤਾਂ ਦੇਣ ਵਾਲੇ ਦਾਸੋ, ਚੰਗਾਈਆਂ ਦਾ, ਸਰੀਰਕ ਆਸ਼ੀਸ਼ਾਂ ਦਾ ਪ੍ਰਚਾਰ ਕਰਨ ਵਾਲੇ ਦਾਸੋ, ਇਹ ਮਰੇ ਨੂੰ ਪਹਿਲਾਂ ਕੀ ਦੇ ਦੋ?
ਜੀਵਨ।
ਅਨੰਤ ਜੀਵਨ। ਪ੍ਰਭੂ ਤੈਨੂੰ ਆਹ ਦੇ ਦੂ, ਆਹ ਦੇ ਦੂਗਾ। ਪ੍ਰਭੂ ਦੇ ਕੰਮਾਂ ਦਾ ਪ੍ਰਚਾਰ ਕੀਤੇ ਆ, ਇਹਨੂੰ ਜੀਵਨ ਨਹੀਂ ਮਿਲੂਗਾ। ਇਹਦੇ ਅੰਦਰ ਲਾਲਚ ਆਊਗਾ, ਫਿਰ ਟਰਾਲੀਆਂ ਭਰ ਭਰ ਕੇ, ਟੈਂਪੂ ਭਰ ਭਰ ਕੇ, ਬੱਸਾਂ ਭਰ ਭਰ ਕੇ ਤੁਹਾਡੇ ਕੋਲ ਆਉਣਗੇ। ਤੇ ਜੇ 100-100 ਰੁਪਇਆ ਵੀ ਦਾਨ ਪਾਇਆ ਤੇ ਤੁਹਾਡਾ ਕੰਮ ਚੱਲ ਗਿਆ ਆ, ਉਹਨਾਂ ਦਾ ਵੀ ਕੰਮ ਚੱਲ ਗਿਆ, ਉਹਨਾਂ ਨੂੰ ਸਰੀਰ ਦੀ ਚੰਗਾਈ ਮਿਲ ਗਈ ਤੇ ਤੁਹਾਡੇ ਡੱਬੇ ਭਰ ਗਏ, ਦੋਵਾਂ ਦਾ ਕੰਮ ਚੱਲ ਗਿਆ। ਲੇਕਿਨ ਯਾਦ ਰੱਖੀਏ, ਪਾਪਾਂ ਅਪਰਾਧਾਂ ਦੇ ਵਿੱਚ ਮਰੇ ਆਦਮੀ ਨੂੰ ਕੀ ਚਾਹੀਦਾ ਹੈ? ਸਰੀਰ ਦੀਆਂ ਬਰਕਤਾਂ ਨਹੀਂ, ਅਨੰਤ ਜੀਵਨ ਚਾਹੀਦਾ ਹੈ। ਔਰ ਅਨੰਤ ਜੀਵਨ ਨੂੰ ਮਿਲਣਾ ਤੋਂ ਇਹਦਾ ਸ੍ਰਿਸ਼ਟੀਕਰਤਾ ਪਰਮੇਸ਼ਰ ਕੌਣ ਆ? ਇਹਦੇ ਲਈ ਸਲੀਬ ਦੇ ਉੱਤੇ ਜਾਨ ਦਿੱਤਾ ਹੋਇਆ ਕੌਣ ਆ? ਇਹਦਾ ਮੁਕਤੀਦਾਤਾ ਕੌਣ ਆ? ਜਿੰਦਾ ਮਸੀਹ, ਜਿੰਦਾ ਮਸੀਹ।
ਜੋ ਮੁਰਦਿਆਂ ਚੋਂ ਤੀਸਰੇ ਦਿਨ ਜੀ ਉੱਠਿਆ ਹੈ। ਉਹ ਅੰਦਰ ਆਊਗਾ ਤਾਂ ਇਹਦਾ ਆਤਮਾ ਪ੍ਰਾਣ ਜਿੰਦਾ ਹੋ ਜਾਊਗਾ। ਇਹ ਵੀ ਜਿਉਂਦਾ ਪੱਥਰ ਬਣ ਜਾਊਗਾ। ਇਹ ਵੀ ਪਰਮੇਸ਼ਰ ਦੇ ਘਰ ਵਿੱਚ ਲੱਗਣ ਵਾਲਾ ਸਦਾ ਲਈ ਬਣ ਜਾਊਗਾ। ਅਗਰ ਤੁਹਾਨੂੰ ਘਰ ਮਿਲ ਗਿਆ, ਮੱਝ ਮਿਲ ਗਈ, ਬੇਟਾ ਮਿਲ ਗਿਆ, ਗੱਡੀ ਮਿਲ ਗਈ, ਉਹ ਸਭ ਨਾਸ਼ਵਾਨ ਇੱਥੋਂ ਦਾ ਹੀ ਆ। ਸਾਰਾ ਕੁਝ ਕਮਾ ਕੇ ਵੀ ਮਰੇ ਦੇ ਮਰੇ ਰਹੇ, ਨਰਕ ਚਲੇ ਗਏ, ਕੋਈ ਫਾਇਦਾ। ਇਹ ਗੱਲ ਨੂੰ ਸਮਝਦੇ ਹੋਏ ਅੱਜ ਚਾਹੀਦਾ ਕੀ ਆ ਦੁਨੀਆ ਨੂੰ? ਅੱਜ ਦੁਨੀਆ ਦੀ ਜ਼ਰੂਰਤ ਕੀ ਆ? ਆਦਿ ਵਿੱਚ ਵਚਨ ਸੀ, ਵਚਨ ਪਰਮੇਸ਼ਰ ਦੇ ਸੰਗ ਸੀ ਔਰ ਵਚਨ ਹੀ ਪਰਮੇਸ਼ਵਰ ਸੀ। ਵਚਨ ਨੇ ਸਾਰਾ ਕੁਝ ਰਚਿਆ ਗਿਆ। ਉਸ ਵਿੱਚ ਜੀਵਨ ਸੀ, ਉਹ ਜੀਵਨ ਇਨਸਾਨ ਦਾ ਚਾਨਣ ਸੀ। ਯੂਹੰਨਾ 1 ਦੀ 4 ਪੜ੍ਹਨਾ ਚਾਹੂੰਗਾ ਸ਼ਾਰਟ। ਯੂਹੰਨਾ ਸੁਸਮਾਚਾਰ 1 ਦੀ 4, John chapter 1 verse 4, ਯੂਹੰਨਾ 1 ਦਾ 4।
ਉਸ ਵਿੱਚ ਜੀਵਨ ਸੀ ਅਤੇ ਉਹ ਜੀਵਨ ਇਨਸਾਨ ਦਾ ਚਾਨਣ ਸੀ।
ਉਸ ਵਿੱਚ ਜੀਵਨ ਸੀ। ਕਿਹਦੇ ਵਿੱਚ? ਪ੍ਰਭੂ ਯੀਸ਼ੂ ਦੇ ਵਿੱਚ। ਸੋ ਪ੍ਰਭੂ ਯੀਸ਼ੂ ਕੀ ਕਰਨ ਆਏ? ਹਮੇਸ਼ਾ ਦਾ ਜੀਵਨ ਦੇਣ ਲਈ ਆਏ। ਸੋ ਅੱਜ ਸਾਨੂੰ ਹਮੇਸ਼ਾ ਦਾ ਜੀਵਨ ਚਾਹੀਦਾ ਹੈ, ਤਾਂ ਪ੍ਰਭੂ ਯੀਸ਼ੂ ਦੇ ਕਦਮਾਂ ਚ ਆਈਏ, ਬਰਕਤਾਂ ਲੈਣ ਆਈਏ, ਲਾਲਚ ਲਈ ਨਾ ਆਈਏ। ਧਰਮ ਬਦਲਣ ਦਾ ਕੋਈ ਸਵਾਲ ਹੀ ਨਹੀਂ ਆ, ਗੁੰਮਰਾਹ ਕਰਨ ਦਾ ਸਵਾਲ ਹੀ ਨਹੀਂ ਆ। ਦੁਨੀਆ ਤੂੰ ਵਿਸ਼ਵਾਸ ਕਰ ਨਾ ਕਰ, ਯੀਸ਼ੂ ਮਸੀਹ ਸੱਚਾ ਪਰਮੇਸ਼ਰ ਆ। ਯੀਸ਼ੂ ਮਸੀਹ ਜਿੰਦਾ ਪਰਮੇਸ਼ਰ ਆ। ਉਹ ਸਦਾ ਰਹਿਣ ਵਾਲਾ ਆ। ਉਹ ਸਦਾ ਤੋਂ ਸੀ, ਸਦਾ ਤੱਕ ਰਹੂਗਾ। ਉਹ ਜਿੰਦਾ ਸੀ, ਜਿੰਦਾ ਹੈ ਔਰ ਜਿੰਦਾ ਰਹੂਗਾ। ਇਸ ਜਿੰਦੇ ਨੂੰ ਮੈਂ ਜਦੋਂ ਦਾ ਆਪਣੇ ਮਨ ਵਿੱਚ ਵਸਾਇਆ, ਮੈਂ ਵੀ ਆਤਮਿਕ ਤੌਰ ਤੇ ਜਿੰਦਾ ਹੋ ਗਿਆ। ਲੱਖਾਂ ਲੋਕ, ਕਰੋੜਾਂ ਲੋਕ ਇਸ ਜਿੰਦੇ ਪ੍ਰਭੂ ਨਾਲ ਜੁੜ ਕੇ, ਇਹਦੇ ਉੱਤੇ ਵਿਸ਼ਵਾਸ ਕਰਕੇ ਉਹ ਅੰਦਰੋਂ ਜਿੰਦਾ ਹੋ ਗਏ। ਉਹ ਜਿੰਦਾ ਹੋਣ ਦਾ ਸਬੂਤ, ਉਹ ਜਿੰਦੇ ਦੀ ਆਰਾਧਨਾ ਕਰਦੇ ਆ। ਉਹ ਮਰਿਆਂ ਦੀ ਪੂਜਾ ਨਹੀਂ ਕਰਦੇ, ਉਹ ਸ੍ਰਿਸ਼ਟੀ ਦੀ ਆਰਾਧਨਾ ਨਹੀਂ ਕਰਦੇ, ਉਹ ਜਿੰਦੇ ਸ੍ਰਿਸ਼ਟੀ ਕਰਤਾ ਦੀ ਆਰਾਧਨਾ ਕਰਦੇ ਆ। ਇਹ ਆ ਅੰਦਰ ਤੋਂ ਜਿੰਦੇ ਹੋਣ ਦਾ ਸਬੂਤ। ਆਈਏ ਪ੍ਰਾਰਥਨਾ ਕਰਾਂ, ਆਪਣੇ ਜੀਵਨ ਤੇ ਗੌਰ ਕਰਾਂ। ਸੁਰਗੀ ਪਿਤਾ, ਤੁਹਾਡੇ ਦਿੱਤੇ ਹੋਏ ਵਚਨਾਂ ਲਈ ਤੁਹਾਡਾ ਧੰਨਵਾਦ। ਪ੍ਰਭੂ, ਇਸ ਵਚਨ ਨੂੰ ਲੋਕਾਂ ਦੇ ਦਿਲਾਂ 'ਚ ਕੰਮ ਕਰਨ ਦੇ, ਤੇਰਾ ਵਚਨ ਲੋਕਾਂ ਨਾਲ ਗੱਲ ਕਰੇ। ਪ੍ਰਭੂ, ਸਾਰਾ ਮਹਿਮਾ ਆਦਰ ਤੁਹਾਨੂੰ ਮਿਲੇ। ਪਿਤਾ, ਬੇਨਤੀ ਨੂੰ ਸੁਣ ਲਓ। ਇਹ ਬੇਨਤੀ ਯਿਸੂ ਮਸੀਹ ਦੇ ਪਾਕ ਨਾਮ ਦੇ ਵਿੱਚ ਮੰਗਦੇ ਹਾਂ। ਹੁਣ ਸਾਡੇ ਪਿਤਾ ਦਾ ਪ੍ਰੇਮ, ਪ੍ਰਭੂ ਯਿਸੂ ਮਸੀਹ ਦਾ ਫਜ਼ਲ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਸਾਰੇ ਪਵਿੱਤਰ ਲੋਕਾਂ ਨਾਲ ਯਿਸੂ ਮਸੀਹ ਦੂਸਰੀ ਆਮਦ ਤੱਕ ਸਭਨਾਂ ਸਾਥ ਹੁੰਦੀ ਰਵੇ। ਆਮੀਨ।